ਬਿਲਾਵਲ ਮਹੱਲਾ ਪੰਜਵਾਂ। ਜੀਅ ਜੁਗਤ ਵਸ ਪ੍ਰਭੂ ਕੈ,
ਜਿਸ ਵਾਹਿਗੁਰੂ ਦੇ ਵਸ ਸਾਰਿਆਂ ਦੇ ਪਾਲਣ ਪੋਸ਼ਣ ਦੀ ਜੀਆਂ ਦੀ ਜੁਗਤ ਹੈ। ਸੈਲ ਪੱਥਰ ਮੈਂ ਜੰਤੋ ਪਾਏ ਤਾਂ ਘਰ ਰਿਜ਼ਕ ਆਗੇ ਕਰ ਧਰਿਆ। ਉਸ ਪ੍ਰਭੂ ਦੇ ਵਾਸਤੇ ਸਾਰਿਆਂ ਦੇ ਪਾਲਣ ਦੀ, ਪੋਸ਼ਣ ਦੀ, ਰੱਖਣ ਦੀ ਜਿੰਨੀ ਜੁਗਤੀ ਤਰੀਕਾ ਹੈ, ਸਭ ਵਾਹਿਗੁਰੂ ਦੇ ਵਸ ਹੈ।
ਜੋ ਕਹੈ ਸੋ ਕਰਨਾ।
ਜੋ ਪਰਮੇਸ਼ਰ ਆਗਿਆ ਕਰਦਾ ਉਹ ਭਗਤਾਂ ਜਿਹਨਾਂ ਨੂੰ ਕਰਨਾ ਬਣਦਾ ਹੈ, ਭਾਣੇ ਚੱਲਦੇ ਹਨ, ਖੁਸ਼ ਹੁੰਦੇ ਹਨ।
ਭਏ ਪ੍ਰਸੰਨ ਗੋਪਾਲ ਰਾਏ,
ਜਿਹੜੇ ਭਾਣਾ ਮੰਨਣ ਵਾਲੇ ਉਹਨਾਂ ਦੇ ਪ੍ਰਿਥਵੀ ਦਾ ਪਾਲਕ ਰਾਜਾ ਅਕਾਲ ਪੁਰਖ ਜੀ ਪ੍ਰਸੰਨ ਹੋਏ ਹਨ।
ਭਉ ਕਿਛ ਨਹੀਂ ਕਰਨਾ।
ਉਹਨਾਂ ਨੂੰ ਕਿਸੇ ਪ੍ਰਕਾਰ ਦਾ ਲੋਕ ਪਰਲੋਕ ਦਾ ਡਰ ਨਹੀਂ ਕਰਨਾ ਹੈ, ਮੁਕਤ ਹੋ ਗਏ ਹਨ ਉਹ।
ਦੂਖ ਨਾ ਲਾਗੈ ਕਦੇ ਤੁਧ,
ਹੇ ਗੁਰਸਿੱਖ, ਤੈਨੂੰ ਜੰਮਣ ਮਰਨ ਦਾ ਕਦੇ ਦੁੱਖ ਨਹੀਂ ਲੱਗੇਗਾ।
ਪਾਰ ਬ੍ਰਹਮ ਚਿਤਾਰੇ।
ਪਾਰ ਬ੍ਰਹਮ ਪਰਮੇਸ਼ਰ ਨੂੰ ਚੇਤੇ ਰੱਖਿਆ ਕਰ, ਹਰ ਵਕਤ ਯਾਦ ਕਰਿਆ ਕਰ।
ਜਮ ਕੰਕਰ ਨੇੜ ਨਾ ਆਵਈ,
ਹੇ ਭਾਈ, ਜੰਮਦੇ ਜਿਹੜੇ ਕੰਕਰ ਦੂਤ ਹੈ, ਧਰਮ ਰਾਜਾ ਦੇ ਦੂਤ, ਉਹ ਵੀ ਨੇੜੇ ਨਹੀਂ ਆ ਸਕਣਗੇ।
ਗੁਰ ਸਿੱਖ ਪਿਆਰੇ।
ਹੇ ਗੁਰੂ ਸਾਹਿਬ ਜੀ ਸਿੱਖਿਆ ਨੂੰ ਧਾਰਨ ਵਾਲੇ, ਹੇ ਗੁਰੂ ਸਾਹਿਬ ਦੇ ਸਿੱਖ ਪਿਆਰੇ ਗੁਰਮੁਖ ਸਿੱਖ,
ਰਹਾਉ ਕਰਨ ਕਾਰਨ ਸਮਰੱਥ ਹੈ,
ਉਹ ਪਰਮੇਸ਼ਰ ਸਾਰਿਆਂ ਕਾਰਜਾਂ ਨੂੰ ਕਰਨ ਨੂੰ ਸਰਬ ਕਲਾ ਸਮਰੱਥ ਹੈ।
ਤਿਸ ਬਿਨ ਨਹੀਂ ਹੋਰ।
ਉਸ ਵਾਹਿਗੁਰੂ ਤੋਂ ਬਗੈਰ ਹੋਰ ਕੋਈ ਸਮਰੱਥਾ ਵਾਲਾ ਨਹੀਂ ਹੈ।
ਨਾਨਕ ਪ੍ਰਭ ਸਰਣਾਗਤੀ,
ਸਤਿਗੁਰੂ ਸਾਹਿਬ ਜੀ ਕਹਿੰਦੇ ਉਸ ਵਾਹਿਗੁਰੂ ਦੀ ਸ਼ਰਨ ਪ੍ਰਾਪਤ ਹੋਈਏ।
ਸਾਚਾ ਮਨ ਜੋਰ।
ਉਸ ਦਾ ਸੱਚਾ ਮਨ ਵਿੱਚ ਜਿਹੜਾ ਜੋੜ ਬਿਰਤੀ ਦਾ ਜੋੜਨਾ, ਸੱਚਾ ਮਨ 'ਚ ਵਿਵੇਕ ਰੂਪੀ ਬਲ ਹੋਣਾ ਚਾਹੀਦਾ। ਸੱਚੇ ਦਾ ਮਨ ਵਿੱਚ ਜ਼ੋਰ ਹੈ, ਗਿਆਨ ਰੂਪ ਬਲ ਹੈ।
ਬਿਲਾਵਲ ਮਹੱਲਾ ਪੰਜਵਾ। ਸਿਮਰ ਸਿਮਰ ਪ੍ਰਭ ਆਪਣਾ,
ਸਿਮਰਨੇ ਯੋਗ ਵਾਹਿਗੁਰੂ ਜੋ ਹੈ ਪ੍ਰਭੂ ਸਮਰੱਥ, ਉਸ ਆਪਣੇ ਆਤਮਾ ਰੂਪ ਪਿਆਰੇ ਨੂੰ ਸਿਮਰ ਕੇ ਜਿਹੜਾ ਜੰਮਣ ਮਰਨ ਦਾ ਦੁੱਖ ਦਾ ਥਾਂ ਟਿਕਾਣਾ ਸੀ ਅਗਿਆਨ, ਉਹ ਨੱਠ ਗਿਆ ਅੰਦਰੋਂ।
ਨਾਠਾ ਦੁਖ ਠਾਉ। ਬਿਸਰਾਮ ਪਾਏ ਮਿਲ ਸਾਧ ਸੰਗ,
ਸਾਧ ਸੰਗਤ ਮਿਲ ਕਰਕੇ ਵਿਸਰਾਮ ਟਿਕਾ ਪਾਇਆ ਹੈ, ਸਥਿਤੀ ਪਾਈ ਹੈ।
ਤਾਤੇ ਬਹੁੜ ਨਾ ਧਾਉ।
ਇਸ ਕਰਕੇ ਮੁੜ ਕੇ ਫੇਰ ਧਾਉਣਾ ਨਹੀਂ ਹੋਵੇਗਾ ਜੂਨਾਂ ਤੇ ਲੋਕ ਪਰਲੋਕ ਦੇ ਵਿੱਚ ਪ੍ਰਾਣ ਬ੍ਰਹਮ ਗਿਆਨੀ ਦੇ ਕਿਸੇ ਦੇਸ਼ ਨੂੰ ਗਮਨ ਨਹੀਂ ਕਰਦੇ ਹਨ।
ਬਲਿਹਾਰੀ ਗੁਰ ਆਪਣੇ,
ਬਲਿਹਾਰ ਜਾਈਏ ਆਪਣੇ ਸਤਿਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਤੋਂ, ਵਾਰ-ਵਾਰ ਹਜ਼ੂਰ ਦੇ ਚਰਨਾਂ ਤੋਂ ਬਲਿਹਾਰ ਬਲਿਹਾਰ ਜਾਈਏ ਆਪਾ ਵਾਰੀਏ।
ਚਰਨਨ ਬਲ ਜਾਉ। ਆਨੰਦ ਸੂਖ ਮੰਗਲ ਬਨੇ,
ਜਿਨ੍ਹਾਂ ਦੀ ਕਿਰਪਾ ਕਰਕੇ ਆਨੰਦ ਸਰੂਪ ਦੇ ਸੁਖ ਦੀ ਪ੍ਰਾਪਤੀ ਹੋਣ ਤੋਂ ਮੰਗਲ ਖੁਸ਼ੀਆਂ ਬਣ ਗਈਆਂ ਹਨ।
ਪੇਖਤ ਗੁਣ ਗਾਉ।
ਨਾਲੇ ਦਰਸ਼ਨ ਕਰਦੇ ਵੇਖਦੇ ਨੇ ਮਹਾਰਾਜ ਦੇ ਗੁਣਾਂ ਨੂੰ ਗਾਉਂਦੇ ਹਾਂ।
ਰਹਾਉ। ਕਥਾ Kirtan ਰਾਗ ਨਾਦ ਧੁਨ,
ਜਿਹੜੀ ਕਥਾ ਹੋਣੀ ਹੈ ਸਰੂਪ ਦੇ ਰੱਖਣਾ ਦੁਆਰਾ ਤੇ ਤਟਸਤੀ ਲੱਖਣਾਂ ਦੁਆਰਾ Kirtan ਹੋਣਾ ਪਰਮੇਸ਼ਰ ਦਾ ਜਸ, ਰਾਗਾਂ ਵਿੱਚ ਪਾ ਕੇ ਨਾਦ ਬਾਜਿਆਂ ਦੀਆਂ ਧੁਨੀਆਂ ਨਾਲ Kirtan ਹੋਣਾ ਜਿਹੜਾ, ਇਹ ਬੜਾ ਸਵਾਦ ਲਾਭ ਬਣ ਗਿਆ ਹੈ।
ਇਹੋ ਬਨਿਓ ਸੁਆਉ।
ਇਹ ਪਰਲੋਕ ਵਾਸਤੇ ਪ੍ਰਯੋਜਨ ਦੀ ਸਿੱਧੀ ਮਿਲ ਗਈ ਹੈ। ਨਾਦ ਜੋ ਬ੍ਰਹਮ ਹੈ ਉਹ ਧੁਨ ਸੁੰਦਰ ਸਰੂਪ ਹੈ, ਜੋ ਉਸਦਾ ਨਾਦ ਜੋ ਉਚਾਰਨਾ ਹੈ, ਗੁਰਾਂ ਦੇ ਨਾਦ ਸ਼ਬਦ ਦੁਆਰਾ ਧੁਨ ਉਚਾਰਨ ਕਰਨਾ ਹੈ ਰਾਗ ਪ੍ਰੇਮ ਦੇ ਨਾਲ, ਇਹ ਬੜਾ ਲਾਭਦਾਇਕ ਪ੍ਰਯੋਜਨ ਬਣ ਗਿਆ ਹੈ।
ਨਾਨਕ ਪ੍ਰਭ ਸੋ ਪ੍ਰਸੰਨ ਭਏ,
ਸਤਿਗੁਰੂ ਸਾਹਿਬ ਜੀ ਕਹਿੰਦੇ ਨੇ ਪ੍ਰਭੂ ਅਕਾਲ ਪੁਰਖ ਭਲੀ ਪ੍ਰਕਾਰ ਉਹਨਾਂ ਤੇ ਪ੍ਰਸੰਨ ਖੁਸ਼ ਹੋਏ ਹਨ।
ਬਾਂਛਿਤ ਫਲ ਪਾਉ।
ਜੋ ਮਨ ਵਾਂਝ ਧਰਮ ਅਰਥ ਕਾਮ ਮੋਖ ਫਲਾਂ ਦੀ ਲੋੜ ਹੈ ਉਹ ਪਾਉਂਦੇ ਹਨ ਫਲ ਗੁਰਸਿੱਖ।
ਬਿਲਾਵਲ ਮਹੱਲਾ ਪੰਜਵਾ। ਦਾਸ ਤੇਰੇ ਕੀ ਬੇਨਤੀ,
ਵਾਹਿਗੁਰੂ ਦੇ ਅੱਗੇ ਅਰਦਾਸ ਕਰੀਏ, ਹੇ ਮਹਾਰਾਜ ਮੈਂ ਤੇਰਾ ਸੇਵਕ ਹਾਂ, ਮੇਰੀ ਇਹ ਬੇਨਤੀ ਹੈ, ਸਾਡੇ ਹਿਰਦੇ 'ਚ ਬ੍ਰਹਮ ਗਿਆਨ ਦਾ ਆਪ ਦਾ ਪ੍ਰਕਾਸ਼ ਕਰੋ ਸੱਚੇ ਪਾਤਸ਼ਾਹ।
ਰਿਦ ਕਰ ਪਰਗਾਸ। ਤੁਮਰੀ ਕਿਰਪਾ ਤੇ ਪਾਰ ਬ੍ਰਹਮ,
ਹੇ ਪਾਰਬ੍ਰਹਮ ਪਰਮੇਸ਼ਰ ਅਕਾਲ ਪੁਰਖ ਜੀ, ਆਪ ਦੀ ਕਿਰਪਾ ਦ੍ਰਿਸ਼ਟੀ ਕਰਕੇ ਇਹ ਜਿਹਨੇ ਸ਼ਬਦ ਸਪਰਸ਼ ਰੂਪ ਰਸ ਗੰਧ ਦੋਸ਼ ਹੈ ਪੰਜ ਵਿਸ਼ੇ, ਇਹਨਾਂ ਦਾ ਨਾਸ ਹੋ ਗਿਆ, ਆਪ ਨੇ ਮਿਹਰ ਕੀਤੀ ਹੈ।
ਦੋਖਨ ਕੋ ਨਾਸ। ਚਰਨ ਕਮਲ ਕਾ ਆਸਰਾ,
ਹੇ ਅੰਤਰਜਾਮੀ, ਆਪਦੇ ਚਰਨ ਜੋ ਕਵਲਵਦ ਪ੍ਰਕਾਸ਼ਮੈ ਹੈ ਉਹਨਾਂ ਦਾ ਹੀ ਆਸਰਾ ਹੈ।
ਪ੍ਰਭ ਪੁਰਖ ਗੁਣ ਤਾਸ।
ਹੇ ਪ੍ਰਭੂ ਰੱਖਿਆ ਕਰਨ ਵਾਲੇ ਪੂਰਨ ਗੁਣਾਂ ਦੇ ਪਾਤਰ ਖਜ਼ਾਨੇ,
Kirtan ਨਾਮ ਸਿਮਰਤ ਰਹੋ,
ਇਹ ਸਾਡੇ ਤੇ ਕਿਰਪਾ ਕਰੋ, ਓਨਾ ਚਿਰ Kirtan ਕਰਦੇ ਰਹੀਏ, ਤੇਰੇ ਨਾਮ ਦਾ Simran ਕਰਦੇ ਰਹੀਏ। ਕਿੰਨਾ ਕੁ ਚਿਰ?
ਜਬ ਲਗ ਘਟ ਸਾਸ।
ਜਿੰਨਾ ਚਿਰ ਸਰੀਰ 'ਚ ਮਹਾਰਾਜ ਸਾਹ ਵਗਦੇ ਹੈ ਓਨਾ ਚਿਰ ਆਪ ਦਾ Kirtan ਗਾਈਏ ਤੇ ਨਾਮ ਦਾ Simran ਕਰਦੇ ਰਹੀਏ। ਇਹ ਬਖਸ਼ੀਸ਼ ਦਿਓ ਸਾਨੂੰ।
ਰਹਾਉ। ਮਾਤ ਪਿਤਾ ਬੰਧਪ ਤੂੰ ਹੈ,
ਸਾਡਾ ਮਾਂ ਵੀ ਪਿਓ ਵੀ ਸੰਬੰਧੀ ਵੀ ਤੂੰ ਹੀ ਹੈ ਹੇ ਪਰਮੇਸ਼ਰ।
ਤੂੰ ਸਰਬ ਨਿਵਾਸ।
ਤੂੰ ਸਾਰਿਆਂ ਦੇ ਵਿੱਚ ਸੰਬੰਧੀਆਂ 'ਚ ਤੂੰ ਹੀ ਨਿਵਾਸ ਕਰਨ ਵਾਲਾ, ਸਾਰਿਆਂ ਥਾਵਾਂ 'ਚ ਵੀ ਆਪ ਹੀ ਨਿਵਾਸ ਕਰਨ ਵਾਲਾ, ਟਿਕਾ ਕਰਨ ਵਾਲਾ ਹੈ।
ਨਾਨਕ ਪ੍ਰਭ ਸਰਣ,
ਹਰ ਆਪੇ ਮਾਤਾ ਆਪੇ ਪਿਤਾ ਜਿਨ ਜੀਉ ਉਪਾਇ ਜਗਤ ਦਿਖਾਇਆ।
ਨਾਨਕ ਪ੍ਰਭ ਸਰਣਾਗਤੀ,
ਸਤਿਗੁਰੂ ਸਾਹਿਬ ਜੀ ਕਹਿੰਦੇ ਨੇ, ਹੇ ਵਾਹਿਗੁਰੂ ਆਪ ਦੀ ਸ਼ਰਨ ਪ੍ਰਾਪਤ ਹੋਏ ਹਾਂ।
ਜਾ ਕੋ ਨਿਰਮਲ ਜਾਸ।
ਜਿਸ ਆਪ ਦਾ ਉਜਲ ਜਸ ਹੈ, ਕੋਈ ਲਿਪਸਾ ਵਾਲਾ, ਲਾਲਚ ਵਾਲਾ, ਬਲੀਆਂ ਛੱਤਰਿਆਂ ਬੱਕਰਿਆਂ ਦੀਆਂ ਕੁਰਬਾਨੀਆਂ ਲੈਣ ਵਾਲਾ ਜਸ ਨਹੀਂ, ਆਪ ਦਾ ਉਜਲ ਜਸ ਹੈ। ਆਪ ਨੂੰ ਕਿਸੇ ਦਾ ਲਾਲਚ ਨਹੀਂ, ਕਿਸੇ ਦੇ ਨਿਆਜ਼ ਦੀ, ਕਿਸੇ ਦੀ ਸੀਰਨੀ ਦੀ ਲੋੜ ਨਹੀਂ, ਉਜਲ ਜਸ ਵਾਲਾ ਹੈ ਤੂੰ।
ਬਿਲਾਵਲ ਮਹੱਲਾ ਪੰਜਵਾ। ਸਰਬ ਸਿੱਧ ਹਰ ਗਾਈਐ,
ਹੇ ਪਰਮੇਸ਼ਰ, ਜੇ ਤੇਰਾ ਜਸ ਗਾਈਏ, ਸਾਰੀਆਂ ਸਿੱਧੀਆਂ ਜਿਹੜੀਆਂ ਅਣਮਾ ਮਹਿਮਾ ਲਘੂਆਂ ਆਦਿਕ ਅਠਾਰਾਂ ਸਿੱਧੀਆਂ ਸਾਰੀਆਂ ਪ੍ਰਾਪਤ ਹੋ ਜਾਂਦੀਆਂ। ਸਾਰੀਆਂ ਸਿੱਧੀਆਂ ਮੁਕਤੀਆਂ, ਸ਼ਲੋਕ, ਸਮੀਪ, ਸਰੂਪ, ਸਜੁਜ ਆਦਿਕ ਮੁਕਤੀਆਂ, ਕੈਵਲ ਮੋਖ ਆਦਿਕ, ਇਸੇ ਪ੍ਰਕਾਰ ਜੀਵਨ ਮੁਕਤੀ ਆਦਿਕ, ਵਿਦੇਹ ਮੁਕਤੀ ਆਦਿਕ, ਇਉਂ ਸਾਰੀਆਂ ਸਿੱਧੀਆਂ ਮੁਕਤੀਆਂ ਪ੍ਰਾਪਤ ਹੋ ਜਾਂਦੀਆਂ ਜੇ ਪਰਮੇਸ਼ਰ ਤੇਰਾ ਜਸ ਗਾਈਏ।
ਸਭ ਭਲਾ ਮਨਾਵਹਿ।
ਸਾਰੀ ਦੁਨੀਆ ਭਲਾ ਮਨਾਉਣ ਲੱਗ ਜਾਂਦੀ ਕਿ ਨਾਮ ਰਤੇ ਕੁਲਾਂ ਕਾ ਕਰੇ ਉਧਾਰ। ਮਹਾਰਾਜ ਨਾਮ ਜਪਦੇ ਆਪਦੀਆਂ ਕੁਲਾਂ ਦਾ ਵੀ ਉਧਾਰ ਕਰ ਲੈਂਦੇ, ਉਹ ਸਾਰੇ ਭਲਾ ਮਨਾਉਂਦੇ ਹਨ।
ਸਾਧ ਸਾਧ ਮੁਖ ਤੇ ਕਹੈ,
ਸਾਰੇ ਸ਼ਾਬਾਸ਼ ਸ਼ਾਬਾਸ਼, ਧੰਨ ਜੀਵਨ ਹੈ, ਪ੍ਰਵਾਨ ਹੈ ਦੁਨੀਆ 'ਚ, ਇਉਂ ਸਾਰੇ ਸ੍ਰੇਸ਼ਟ ਸ੍ਰੇਸ਼ਟ ਕਹਿੰਦੇ ਹਨ।
ਸੁਣ ਦਾਸ ਮਿਲਾਵਹਿ।
ਜਿਹੜੇ ਸੁਣਦੇ ਆ ਨਾ ਸੇਵਕ ਮਹਾਰਾਜ ਦਾ ਜਸ, ਉਹਨਾਂ ਨੂੰ ਮਹਾਰਾਜ ਸਾਹਿਬ ਮੇਲ ਲੈਂਦੇ ਆਪਦੇ ਨਾਲ।
ਸੂਖ ਸਹਿਜ ਕਲਿਆਣ ਰਸ,
ਉਹਨਾਂ ਨੂੰ ਸਹਿਜੇ ਸੁਖ ਅਨੰਦ ਸਰੂਪ ਦੀ ਪ੍ਰਾਪਤੀ ਹੋਈ ਹੈ, ਕਲਿਆਣ ਰੱਖਿਆ ਹੋਈਆਂ, ਸਭ ਤਰ੍ਹਾਂ ਦੇ ਸੁੱਖ ਹਨਗੇ ਲੋਕ ਪਰਲੋਕ ਦੇ।
ਕਲਿਆਣ ਰਸ
ਕਲਿਆਣ ਰਸ ਪ੍ਰੇਮ ਕਰਕੇ ਕਲਿਆਣ ਰੱਖਿਆ ਹੋਈਆਂ ਹਨ।
ਪੂਰੈ ਗੁਰ ਕੀਨ।
ਇਹ ਪੂਰਿਆਂ ਗੁਰਾਂ ਨੂੰ ਬਖਸ਼ਿਸ਼ ਕਰ ਦਿੱਤੀ ਹੈ।
ਜੀਏ ਸਗਲ ਦਇਆਲ ਭਏ,
ਜੀ ਜਿੰਨੇ ਸੀ ਸਾਰੇ ਪ੍ਰਸੰਨ ਹੋ ਗਏ, ਦਿਆਲੂ ਹੋ ਗਏ।
ਹਰ ਹਰ ਨਾਮ ਚੀਨ।
ਇਹ ਪਰਮੇਸ਼ਰ ਦੇ ਨਾਮ ਨੂੰ ਜਾਣਨੇ ਕਰਕੇ ਸਾਧ ਸੰਗਤ ਜੀ, ਇੱਕ ਵਾਰੀ ਦੀ ਗੱਲ ਹੈ, ਇੱਕ ਰਹਿਬਾ ਲੜਕੀ ਸੀ, ਮੁਸਲਮਾਨਾਂ ਦੀ ਬਾਦਸ਼ਾਹ ਦੀ ਲੜਕੀ ਸੀ। ਉਹ ਛੋਟੀ ਜਿਹੀ ਹੁੰਦਿਆਂ ਨੂੰ ਉਹਨਾਂ ਦੇ ਮਾਂ ਬਾਪ ਦੇ ਦੁਆਲੇ ਘੇਰਾ ਪਾ ਕੇ ਦੁਸ਼ਮਣ ਨੂੰ ਜਿੱਤ ਲਿਆ। ਇਹਨੂੰ ਇੱਕ ਗੋਲੀ ਲੈ ਕੇ, ਕੁੱਛੜ ਲੈ ਕੇ ਭੱਜ ਗਈ। ਇਹ ਭੱਜ ਕੇ ਜਿੱਥੇ ਸੰਤਾਂ ਦੀ ਸੰਗਤ ਸੀ ਉੱਥੇ ਜਾ ਕੇ ਰਹੀ, ਆਪਦਾ ਗੁਜ਼ਾਰਾ ਕਰਨ ਲੱਗੀ। ਗੁਜ਼ਾਰਾ ਕਰਦੀ ਤੋਂ ਸਾਧ ਸੰਗਤ ਜੀ ਉਸ ਦਾਸੀ ਤੋਂ ਇਹਦਾ ਚੰਗਾ ਰੂਪ ਵੇਖ ਕੇ ਲੜਕੀ ਸਤਸੰਗਣ ਹੋ ਗਈ। ਇਹ ਤੋਂ ਬੇਸਵਾ ਨੂੰ ਮੁੱਲ ਖਰੀਦ ਲਈ। ਬੇਸਵਾ ਨੂੰ ਮੁੱਲ ਖਰੀਦ ਕੇ ਉਹ ਗੋਲੀ ਗਈ ਮਰ, ਤੇ ਬੇਸਵਾ ਨੇ ਆਪਦੇ ਦੁਕਾਨ ਦੇ ਉੱਤੇ ਜਦੋਂ ਬਿਠਾ ਦਿੱਤੀ, ਇੱਕ ਸ਼ਾਹੂਕਾਰ ਜਿਹੜਾ ਸੀ ਭੈੜੀ ਦ੍ਰਿਸ਼ਟੀ ਲੈ ਕੇ ਇਸ ਲੜਕੀ ਦੇ ਕੋਲੇ ਆਇਆ। ਜਦੋਂ ਆਇਆ ਉਹ ਜੜ ਜਿਹਾ ਹੋ ਗਿਆ, ਉਹਦੇ ਸਰੀਰ 'ਚ ਹਰਕਤ ਕੋਈ ਵਿਕਾਰ ਦੀ ਨਾ ਰਹੀ। ਫੇਰ ਪਿੱਛੇ ਮੁੜ ਗਿਆ, ਫੇਰ ਚਿੱਤ ਵਿਕਾਰ ਨੂੰ ਤਪਾਇਆ, ਫੇਰ ਕੋਲੇ ਆਇਆ, ਫੇਰ ਮਨ ਜੜ ਜਿਹਾ ਹੋ ਗਿਆ। ਤੀਜੀ ਵਾਰ ਸਰਧਾ ਦੇ ਨਾਲ ਉਸ ਲੜਕੀ ਕੋਲੇ ਆਇਆ, ਕਹਿਣ ਲੱਗਾ, ਬੀਬੀ ਮੈਂ ਆਪਣੀ ਤੈਨੂੰ ਭੈਣ ਸਮਝਾਂਗਾ, ਮੈਨੂੰ ਇਹ ਕਾਰਨ ਦੱਸ ਕਿ ਤੂੰ ਜਿਹੜਾ ਇੱਥੇ ਬੇਸਵਾ ਦੇ ਬੂਹੇ 'ਚ ਬੈਠੀ ਹੈ। ਕਹਿਣ ਲੱਗੀ, ਮੈਨੂੰ ਗੋਲੀ ਵੇਚ ਗਈ ਹੈ, ਮੇਰੇ ਅੰਦਰ ਸਾਧ ਸੰਗਤ ਦੀ ਕਿਰਪਾ ਨਾਲ ਕਿਸੇ ਨਾਲ ਵੈਰ ਨਹੀਂ, ਕਿਸੇ ਨਾਲ ਵਿਰੋਧ ਨਹੀਂ, ਮੇਰੇ ਅੰਦਰ ਕੋਈ ਵਿਕਾਰ ਦ੍ਰਿਸ਼ਟੀ ਨਹੀਂ। ਇਸ ਕਰਕੇ ਹੇ ਪੁਰਖ, ਜੋ ਤੂੰ ਮੇਰੇ ਕੋਲ ਵਿਕਾਰ ਦ੍ਰਿਸ਼ਟੀ ਧਾਰ ਕੇ ਆਉਣਾ, ਉਦੋਂ ਤੇਰਾ ਮਨ ਵੀ ਠੰਡਾ ਪੈ ਜਾਂਦਾ, ਤੇ ਹੁਣ ਤੂੰ ਸੁੱਧ ਮਨ ਕਰਕੇ ਆਇਆ, ਇਸ ਕਰਕੇ ਮੇਰੇ ਕੋਲੇ ਆ ਸਕਿਆ ਹੈ। ਇਹ ਕਹਿਣ ਲੱਗਾ, ਬੀਬੀ ਫਿਰ ਤੂੰ ਇਹ ਬੇਸਵਾ ਦੀ ਕੈਦ 'ਚ ਪਈ ਹੈ, ਜੇ ਕਹੇ ਤਾਂ ਮੈਂ ਸੇਵਾ ਕਰਾਂ। ਕਹਿਣ ਲੱਗੀ, ਤੇਰਾ ਖੁਦਾ ਭਲਾ ਕਰੇ, ਚੰਗਾ ਜਿਵੇਂ ਤੇਰਾ ਚਿੱਤ ਕਰੇ।
ਇਸ ਨੂੰ ਪੰਜ ਹਜ਼ਾਰ ਰੁਪਈਆ ਦੇ ਕੇ ਵੇਸਵਾ ਨੂੰ ਉਹ ਲੜਕੀ ਲਿਆਂਦੀ। ਲਿਆ ਕੇ ਇਹਦੀ ਸੇਵਾ ਕਰਕੇ ਸਤਸੰਗਤ ਕਰਕੇ ਚੰਗਾ ਜੀਵਨ ਇਹਦਾ ਹੋ ਗਿਆ। ਫਿਰ ਇਹ ਕਹਿਣ ਲੱਗਾ, ਬੀਬੀ ਇਉਂ ਨਾ ਕਿਤੇ ਸਮਝੀ ਵੀ ਤੂੰ ਮੇਰੀ ਕੈਦ ਕੀਤੀ ਹੋਈ ਹੈ, ਮੁੱਲ ਖਰੀਦੀ ਗੋਲੀ ਹੈ, ਤੂੰ ਆਜ਼ਾਦ ਹੈ, ਜਿੱਥੇ ਜਾਣਾ ਚਾਹੇ ਜਾ ਸਕਦੀ ਹੈ, ਮੇਰਾ ਤਾਂ ਭਲਾ ਕਰਦਾ ਹੈ। ਇਹ ਕਹਿਣ ਲੱਗੀ, ਮੁਸਲਮਾਨਾਂ ਦਾ ਯਕੀਨ ਹੁੰਦਾ ਮੱਕੇ ਦੇ ਦਰਸ਼ਨ ਕਰਨ ਦਾ, ਮੈਨੂੰ ਜੇ ਤੇਰੀ ਰੁਚੀ ਹੋਵੇ ਤਾਂ ਮੈਂ ਕਾਬੇ ਦੀ ਯਾਤਰਾ ਕਰਿਆ। ਇਹ ਗੱਲ ਸੁਣ ਕੇ ਕਹਿਣ ਲੱਗਾ, ਚੰਗਾ ਤੂੰ ਚਲੀ ਜਾ। ਇਹ ਲੜਕੀ ਜਿਸ ਵੇਲੇ ਚਲੀ ਗਈ, ਸੱਠ ਕੋਹ ਉੱਥੇ ਮੱਕਾ ਰਹਿ ਗਿਆ ਸੀ। ਉੱਥੇ ਬੈਠੀ ਬਣ ਦੇ ਵਿੱਚ ਗੁਣ ਗਾਉਂਦੀ ਹੈ ਪਰਮੇਸ਼ਰ ਦੇ। ਗੁਣ ਗਾਉਂਦੀ ਨੂੰ ਇੱਕ ਦੇਖਿਆ ਖੂਹ ਦੇ ਕੋਲੇ ਕੁੱਤੀ ਤਿਹਾਈ, ਬਹੁਤ ਵਿਆਕੁਲ ਹੋਈ, ਗਰਮੀ ਦੀ ਰੁੱਤ 'ਚ ਪਈ ਹੈ। ਇਸ ਨੇ ਉਸ ਖੂਹ ਦੇ ਕੋਲੇ ਜਾ ਕੇ ਤਿਹਾਈ ਕੁੱਤੀ ਕਤੂਰਿਆਂ ਵਾਲੀ ਨੂੰ ਆਪਣੇ ਸਿਰ ਦੇ ਕੇਸਾਂ ਦਾ ਸੀੜ ਵੱਟ ਕੇ ਆਪਦੇ ਉੱਤੇ ਜਿਹੜੀ ਚਾਦਰ ਸੀ ਉਹਨੂੰ ਭਿਉਂ ਕੇ ਆਪਦੇ ਪੈਰਾਂ 'ਚ ਘੁੱਟ ਕੇ ਉਹ ਕੁੱਤੀ ਨੂੰ ਲੁਕਾਇਆ। ਅਤੇ ਉਸ ਵੇਲੇ ਜੋ ਕੁੱਤੀ ਨੂੰ ਲੱਕਿਆ ਅਤੇ ਉਹਦੀ ਜਾਨ ਪੈ ਗਈ, ਉਸ ਵੇਲੇ ਉਹ ਸੁਰਤ ਆ ਗਈ। ਉਸ ਵੇਲੇ ਬੈਠੀ ਉੱਥੇ ਗੁਣ ਗਾਉਂਦੀ ਹੈ। ਅਤੇ ਸਾਧ ਸੰਗਤ ਜੀ, ਮੱਕਾ ਕਹਿੰਦੇ ਸੱਠ ਕੋਹ ਤੋਂ, ਇਹ ਮੁਸਲਮਾਨਾਂ ਦੀਆਂ ਕਿਤਾਬਾਂ 'ਚ ਹੀ ਲਿਖਿਆ ਹੋਇਆ ਹੈ, ਸੱਠ ਕੋਹ ਤੋਂ ਮੱਕਾ ਰਾਹਿਬਾਂ ਦੇ ਦਰਸ਼ਨ ਕਰਨ ਵਾਸਤੇ ਆਇਆ। ਅਤੇ ਰਾਹਿਬਾਂ ਕਹਿਣ ਲੱਗੀ, ਮੈਂ ਤੈਨੂੰ ਕੀ ਵੇਖ ਕੇ ਲੈਣਾ, ਮੈਂ ਤਾਂ ਖੁਦਾ ਦੇ ਦਰਸ਼ਨ ਕਰਨੇ ਹੈ। ਇਹ ਗੱਲ ਸੁਣ ਕੇ ਉਸ ਵੇਲੇ ਇਬਰਾਹੀਮ ਪੈਗੰਬਰ ਦਾ ਪਹਿਰਾ ਸੀ। ਇਬਰਾਹੀਮ ਪੈਗੰਬਰ ਵਗੈਰਾ ਉਹਨਾਂ ਦੇ ਮੁਰੀਦਾਂ ਸਮੇਤ ਇਹ ਲਿਖਿਆ ਮੁਸਲਮਾਨਾਂ ਦੀ ਮਸਲਿਆਂ ਦੀ ਕਿਤਾਬ ਵਿੱਚ, ਉਹ ਮੱਕੇ ਦੀ ਜ਼ਿਆਰਤ ਕਰਨ ਵਾਸਤੇ ਆਏ ਸੀ। ਜਦੋਂ ਵੇਖਿਆ ਮੱਕਾ ਆਪਣੇ ਥਾਣੇ ਟਿਕਾਣ ਟਿਕਾਣੇ ਨਹੀਂ ਹੈ, ਪੁੱਛਦੇ ਮੱਕਾ ਸ਼ਰੀਫ ਕਿੱਧਰ ਗਿਆ? ਉਸ ਵੇਲੇ ਦੇ ਮੁਜ਼ਾਰਿਆਂ ਮੁਜ਼ਾਰਿਆਂ ਕਿਹਾ, ਮੁਜਾਵਰਾਂ ਨੇ ਕਹਿੰਦੇ ਇੱਕ ਲੜਕੀ ਕਮਜ਼ੋਰ ਜਿਹੀ ਹੈ, ਉਹਦੀ ਜ਼ਿਆਰਤ ਵਾਸਤੇ ਮੱਕਾ ਗਿਆ। ਕਹਿੰਦੇ ਹੈਂ, ਅਸੀਂ ਮੱਕਾ ਪਰਸਣ ਆਉਂਦੇ ਹਾਂ ਅਤੇ ਮੱਕਾ ਉਹਦੀ ਜ਼ਿਆਰਤ ਵਾਸਤੇ ਗਿਆ, ਚਲੋ ਉਸ ਲੜਕੀ ਦੇ ਦਰਸ਼ਨ ਕਰੀਏ। ਇਉਂ ਜਾਣ ਕੇ ਮੱਕਾ ਤਾਂ ਵਾਪਸ ਹੋ ਗਿਆ ਰਾਹਿਬਾਂ ਦੇ ਕਹਿਣ ਤੋਂ। ਉਹ ਬੈਠੀ ਗੁਣ ਗਾਉਂਦੀ ਹੈ। ਇਹ ਫਕੀਰ ਚੱਲ ਕੇ ਕਿਤੇ ਤਕੀਏ 'ਚ ਰਾਤ ਕੱਟ ਕੇ ਆਏ। ਸਵੇਰੇ ਜਦੋਂ ਆਏ, ਬੈਠੀ ਗੁਣ ਗਾਉਂਦੀ ਹੈ, ਉਦਾਰੇ ਸ਼ੇਰ ਵੀ, ਹਰਨ ਵੀ, ਵਿਰੋਧੀ ਜਾਨਵਰ ਸਾਰੇ ਹੀ ਬੈਠੇ ਹੈ। ਅਤੇ ਇਹਦੇ ਉਦਾਰੇ ਉਹ ਆਪੋ ਵਿੱਚ ਹੀ ਵੈਰ ਵਿਰੋਧ ਨਹੀਂ ਕਰਦੇ, ਕੋਈ ਕਿਸੇ ਨੂੰ ਝਪਟ ਨਹੀਂ ਮਾਰਦਾ, ਖਾਂਦਾ ਨਹੀਂ। ਜਦੋਂ ਇਹ ਆਏ ਫਕੀਰ, ਉਦੋਂ ਸਾਰੇ ਉਹ ਚਲੇ ਗਏ ਜਾਨਵਰ। ਇਹ ਕਹਿਣ ਲੱਗੇ, ਬੀਬੀ ਅਸੀਂ ਪੁੱਛਣ ਦਾ ਤੈਨੂੰ ਇੱਕ ਗੱਲ ਆਏ ਸੀ ਵੀ ਤੈਨੂੰ ਮੱਕੇ ਸ਼ਰੀਫ ਨੇ ਕਿਉਂ ਦਰਸ਼ਨ ਨਹੀਂ ਦਿੱਤੇ? ਅਤੇ ਦੂਜੀ ਗੱਲ ਇਹ ਪੁੱਛਦੇ ਵੀ ਇਹ ਜਿਹੜੇ ਜਾਨਵਰ ਹੈ ਤੇਰੇ ਕੋਲੇ ਪਹਿਲਾਂ ਘੇਰਾ ਕੱਤੀ ਬੈਠੇ ਸੀ ਅਤੇ ਹੁਣ ਕਿਉਂ ਚਲੇ ਗਏ ਸਾਡੇ ਆਇਆਂ ਤੋਂ? ਉਹਨ ਕਿਹਾ, ਭਈ ਤੁਹਾਡਾ ਉੱਤਰ ਮੈਂ ਦਿੰਦੀ ਹਾਂ, ਇਹ ਦੱਸੋ ਤੁਸੀਂ ਤੁਸੀਂ ਰਾਤੀ ਰਹੇ ਕਿੱਥੇ ਸੀ? ਕਹਿੰਦੇ ਤਕੀਏ 'ਚ। ਉੱਥੇ ਖਾਧਾ ਕੀ ਸੀ? ਗੋਸ਼ਤ। ਫਿਰ ਇਹ ਗੋਸ਼ਤ ਖਾਣੇ ਆਦਮੀ ਹੋ ਤੁਸੀਂ, ਇਹਨਾਂ ਜਾਨਵਰਾਂ ਨੂੰ ਸੋਚਿਆ ਵੀ ਸਾਡਾ ਵੀ ਗੋਸ਼ਤ ਖਾਣਗੇ, ਇਸ ਕਰਕੇ ਉਹ ਡਰਦੇ ਭੱਜ ਗਏ। ਤੁਸੀਂ ਵੈਰ ਕਰਨ ਵਾਲੇ ਹੋ, ਮਾਸ ਖਾਣ ਵਾਲੇ ਹੋ, ਉਹ ਮਾਸ ਦਾ ਭੈ ਕਰਕੇ ਉਹ ਤੁਹਾਡੇ ਕੋਲੋਂ ਚਲੇ ਗਏ। ਤੁਹਾਡੀ ਏਕਤਾ ਵਾਲੀ ਦ੍ਰਿਸ਼ਟੀ, ਮੇਰੀ ਦ੍ਰਿਸ਼ਟੀ ਇੱਕੋ ਜਿਹੀ ਹੈ, ਮੈਂ ਸਾਰਿਆਂ 'ਚ ਖੁਦਾ ਵੇਖਦੀ ਹਾਂ। ਇਸ ਕਰਕੇ ਜਾਨਵਰ ਵੈਰ ਛੱਡ ਕੇ ਮੇਰੇ ਦੁਆਲੇ ਘੇਰਾ ਘੱਤ ਕੇ ਬੈਠੇ ਰਹਿੰਦੇ। ਇਹ ਗੱਲ ਜਦੋਂ ਕਹੀ ਤੇ ਫੇਰ ਉਹ ਕਹਿਣ ਲੱਗੇ, ਅੱਛਾ ਬੀਬੀ ਇਹ ਗੱਲ ਦੱਸੀ ਮੱਕਾ ਕਿਉਂ ਤੈਨੂੰ ਮਿਲਿਆ? ਤਾਂ ਉਹਨੇ ਕਿਹਾ, ਸਿਰ ਕੀ ਸੋਭਾ ਦੂਰ ਕਰ ਚੀਨਿਓ ਆਤਮ ਰਾਮ। ਜੀਵਨ ਚਰਿੱਤਰ ਪੰਡਤ ਹਰੀ ਸਿੰਘ ਜੀ ਦਾ ਹੈ, ਉਹਦੇ ਵਿੱਚ ਇਹ ਕਥਾ ਆਉਂਦੀ ਹੈ। ਉਸ ਵੇਲੇ ਇਹ ਮੁਲਤਾਨ ਵਾਲੇ ਸੰਤ ਹਰੀ ਸਿੰਘ ਜੀ ਹੋਏ ਚੰਗੇ ਤਕੜੇ ਮਹਾਤਮਾ, ਉਹਨਾਂ ਦੇ ਜੀਵਨ ਚਰਿੱਤਰ 'ਚ ਕਥਾ ਆਉਂਦੀ ਹੈ। ਪੰਡਤ ਦੇਵਾ ਸਿੰਘ ਜੀ ਨੇ ਉਹਨਾਂ ਦਾ ਜੀਵਨ ਲਿਖਿਆ ਹੈ ਮੁਲਤਾਨ ਵਾਲਿਆਂ ਨੇ। ਇਸ ਪ੍ਰਕਾਰ ਉਹ ਕਹਿਣ ਲੱਗੀ ਕਿ ਸਿਰ ਕੀ ਸੋਭਾ ਦੂਰ ਕਰ ਚੀਨਿਓ ਆਤਮ ਰਾਮ, ਸੱਠ ਸੌ ਕੋਸ ਮੱਕਾ ਮਿਲਿਓ ਦੇਖ ਦਇਆ ਕੇ ਕਾਮ। ਕਹਿੰਦੇ ਮੈਨੂੰ ਮੱਕਾ ਸੱਠ ਕੋਹ ਤੋਂ ਆਏ ਕੇ ਮਿਲਿਆ, ਇਹ ਦਇਆ ਕੀਤੀ ਕਰਕੇ ਮੈਨੂੰ ਇਹ ਫਲ ਮਿਲਿਆ। ਮਹਾਰਾਜ ਸਾਹਿਬ ਤਾਂਹੀਏ ਕਹਿ ਦਇਆ ਇਸ ਮਿਹਰ ਮਸੀਤ ਸਿਦਕ ਮੁਸੱਲਾ ਚਾਹੀਦਾ ਹੈ ਜੇ ਕਿਸੇ ਨੂੰ ਨਿਹਾਲ ਹੋਣਾ ਹੋਵੇ। ਇਸ ਪ੍ਰਕਾਰ ਸਾਧ ਸੰਗਤ ਜੀ ਜੀਵਨ ਵਾਲੇ ਜਿਹੜੇ ਪੁਰਖ
ਜੀ ਸਗਲ ਦਇਆਲ ਭਏ,
ਉਹਨਾਂ ਤੇ ਸਾਰੇ ਵਿਰੋਧੀ ਜਾਨਵਰ ਵੀ ਬੈਰ ਛੱਡ ਦਿੰਦੇ ਹੈ। ਸੁਣਿਆ ਕਿ ਸੰਤ ਬਾਬਾ ਅਤਰ ਸਿੰਘ ਜੀ ਰਿਸ਼ੀਕੇਸ਼ ਦੀਆਂ ਪਹਾੜੀਆਂ 'ਚ ਬੈਠੇ ਮਹਾਰਾਜ ਸਾਹਿਬ ਦਾ ਸੁਖਮਨੀ ਸਾਹਿਬ ਦਾ ਪਾਠ ਕਰ ਰਹੇ ਸੀ ਤੇ ਇੱਕ ਸ਼ੇਰ ਆ ਗਿਆ, ਚਾਦਰਾ ਉੱਤੇ ਲਿਆ ਹੋਇਆ, ਕਹਿਣ ਲੱਗੇ ਬੜਾ ਸ਼ੁਕਰ ਹੈ, ਇਹ ਸਾਡਾ ਸੋ ਮਾਸ ਜਿਹੜਾ ਲੇਖੇ 'ਚ ਲੱਗ ਜਾਏਗਾ, ਇਹ ਖਾ ਲਵੇਗਾ। ਉਸ ਵੇਲੇ ਸ਼ੇਰ ਨੂੰ ਪਰਕੰਮਿਆਂ ਕਰਕੇ ਸੰਤਾਂ ਦੀ ਮੱਥਾ ਟੇਕ ਕੇ ਚਲਿਆ ਗਿਆ। ਹੈਰਾਨ ਜਿਹੇ ਹੋ ਗਏ, ਕਹਿੰਦੇ ਸ਼ੇਰ ਨੇ ਸਾਨੂੰ ਖਾਧਾ ਹੀ ਨਾ ਭਾਈ। ਇਸ ਪ੍ਰਕਾਰ ਸਾਧ ਸੰਗਤ ਜੀ ਜੀ ਵਿਰੋਧੀ ਵੀ ਹਿਤਕਾਰੀ ਹੋ ਜਾਂਦੇ, ਸਾਰੇ ਜੀ ਦਿਆਲੂ ਹੋ ਜਾਂਦੇ ਹਨ।
ਹਰ ਹਰ ਨਾਮ ਚੀਨ।
ਜਿਨ੍ਹਾਂ ਨੇ ਪਰਮੇਸ਼ਰ ਦੇ ਨਾਮ ਨੂੰ ਚੀਨ ਲਿਆ, ਜਾਣ ਲਿਆ, ਉਹਨਾਂ ਤੇ ਵਿਰੋਧੀ ਜਾਨਵਰ ਵੀ ਵੈਰ ਕਰਨੋਂ ਹਟ ਜਾਂਦੇ ਹਨ।
ਰਹਾਉ। ਪੂਰ ਰਹਿਓ ਸਰਵਤਰ ਮਹਿ,
ਉਹ ਪਰਮੇਸ਼ਰ ਸਾਰੇ ਅੰਤਰ ਜਿੰਨਾ ਇਹ ਸੰਸਾਰ ਦਿਸ ਰਿਹਾ, ਸਾਰਿਆਂ 'ਚ ਪੂਰਨ ਹੋ ਰਿਹਾ ਹੈ।
ਪ੍ਰਭ ਗੁਣੀ ਗਹੀਰ।
ਉਹ ਪ੍ਰਭੂ ਅਕਾਲ ਪੁਰਖ ਗੁਣਾਂ ਦਾ ਗਹੀਰ ਸਮੁੰਦਰ ਹੈ, ਖਜ਼ਾਨਾ ਹੈ।
ਨਾਨਕ ਭਗਤ ਆਨੰਦ ਮੈ,
ਸਤਿਗੁਰੂ ਸਾਹਿਬ ਜੀ ਕਹਿੰਦੇ ਭਗਤ ਜਿਹੜੇ ਨੇ ਵਾਹਿਗੁਰੂ ਦੇ ਆਨੰਦ ਸਰੂਪ ਵਿੱਚ ਲੀਨ ਹਨ।
ਪੇਖ ਪ੍ਰਭ ਕੀ ਧੀਰ।
ਇਸ ਵਾਹਿਗੁਰੂ ਦੀ ਬਖਸ਼ਿਸ਼ ਕਰਕੇ ਧੀਰਜ ਦਿੱਤੀ ਹੋਈ ਵੇਖ ਕੇ ਬੜੇ ਪ੍ਰਸੰਨ ਹੁੰਦੇ ਹਨ।
ਬਿਲਾਵਲ ਮਹੱਲਾ ਪੰਜਵਾ। ਅਰਦਾਸ ਸੁਣੀ ਦਾਤਾਰ ਪ੍ਰਭ,
ਹੇ ਭਾਈ, ਦਾਤਾ ਜੋ ਪਰਮੇਸ਼ਰ ਹੈ ਸਮਰੱਥ ਹੈ, ਉਸ ਨੇ ਸਾਡੀ ਅਰਦਾਸ ਇਹ ਸੁਣ ਲਈ ਗਰੀਬਾਂ ਦੀ।
ਹੋਏ ਕਿਰਪਾਲ।
ਆਪ ਸੱਚੇ ਪਾਤਸ਼ਾਹ ਸਾਡੀ ਬੇਨਤੀ ਸੁਣ ਕੇ ਕਿਰਪਾਲੂ ਹੋ ਗਏ,
ਰਾਖ ਲਿਆ ਆਪਣਾ ਸੇਵਕੂ,
ਆਪ ਦੇ ਸੇਵਕ ਦੀ ਰੱਖਿਆ ਕਰ ਲਈ ਹੈ।
ਮੁਖ ਨਿੰਦਕ ਛਾਰ।
ਜਿਹੜਾ ਕੋਈ ਨਿੰਦਿਆ ਕਰਨ ਵਾਲੇ ਮੂੰਹ 'ਚ ਲਾਹਨਤਾਂ ਦੀ ਲੋਕਾਂ ਵੱਲੋਂ ਸੁਆਹ ਪਈ ਹੈ।
ਤੁਝਹਿ ਨਾ ਜੋ ਹੈ ਕੋ ਮੀਤ ਜਨ,
ਹੇ ਮਿੱਤਰ ਸੱਜਣ ਜਨੋ, ਸੰਤੋ ਭਗਤੋ, ਗੁਰੂ ਹਰਗੋਬਿੰਦ ਸਾਹਿਬ ਤੁਹਾਨੂੰ ਕੋਈ ਬੈਰ ਕਰਕੇ ਤਾੜ ਨਹੀਂ ਸਕੇਗਾ, ਦੇਖ ਨਹੀਂ ਸਕੇਗਾ।
ਤੂੰ ਗੁਰ ਕਾ ਦਾਸ,
ਤੁਸੀਂ ਗੁਰੂ ਨਾਨਕ ਸਾਹਿਬ ਦੇ ਸੇਵਕ ਹੋ,
ਪਾਰ ਬ੍ਰਹਮ ਤੂੰ ਰਾਖਿਆ।
ਤੁਹਾਨੂੰ ਪਾਰਬ੍ਰਹਮ ਪਰਮੇਸ਼ਰ ਨੇ ਰੱਖਿਆ ਕੀਤੀ ਹੈ।
ਦੇ ਆਪਣੇ ਹਾਥ।
ਆਪਣਾ ਕਿਰਪਾ ਦਾ ਹੱਥ ਦੇ ਕੇ ਸਾਹਿਬ ਫਰਮਾਉਂਦੇ ਹਨ,
ਰਹਾਉ ਜੀਅਨ ਕਾ ਦਾਤਾ ਏਕ ਹੈ,
ਹੇ ਭਾਈ, ਸਾਰਿਆਂ ਜੀਆਂ ਦਾ ਦਾਤਾ ਇੱਕ ਅਕਾਲ ਪੁਰਖ ਵਾਹਿਗੁਰੂ ਹੀ ਹੈ, ਬੀਆ ਦੂਸਰਾ ਨਹੀਂ ਕੋਈ ਹੋਰ ਹੈ।
ਬੀਆ ਨਹੀਂ ਹੋਰ। ਨਾਨਕ ਕੀ ਬੇਨੰਤੀਆ,
ਸਤਿਗੁਰੂ ਸਾਹਿਬ ਜੀ ਕਹਿੰਦੇ ਨੇ ਸਾਡੀ ਤਾਂ ਇਹ ਬੇਨਤੀ ਹੈ, ਸਾਨੂੰ ਤਾਂ ਮਹਾਰਾਜ ਤੇਰਾ ਹੀ ਬਲ ਹੈ ਸੱਚੇ ਪਾਤਸ਼ਾਹ।
ਮੈਂ ਤੇਰਾ ਜੋਰ।
ਸਾਹਿਬ ਕਲਗੀਧਰ ਜਦੋਂ ਕੋਈ ਛੰਦ ਉਚਾਰਦੇ, ਤੇਰੇ ਜ਼ੋਰ ਗੁੰਗਾ ਕਹਤਾ ਹੂੰ, ਤੇਰਾ ਜ਼ੋਰ ਚਾਚਰੀ ਛੰਦ ਜਿਵੇਂ ਆਉਂਦਾ ਹੈ, ਇਹ ਉਸ ਸਤਿਗੁਰਾਂ ਤਕੀਆ ਕਲਾਮ ਹੀ ਆਪਣਾ ਰੱਖਿਆ ਹੋਇਆ ਹੈ। ਤਾਂ ਪ੍ਰਸਾਦ ਕਹਤੇ ਵਾਕ ਕਹਿੰਦੇ ਹਨ, ਮੈਨੂੰ ਤਾਂ ਮਹਾਰਾਜ ਤੇਰਾ ਹੀ ਜ਼ੋਰ ਬਲ ਹੈ ਗਿਆਨ ਦਾ।
ਬਿਲਾਵਲ ਮਹੱਲਾ ਪੰਜਵਾ। ਮੀਤ ਹਮਾਰੇ ਸਾਜਨਾ,
ਹੇ ਸਾਡੇ ਮਿੱਤਰ ਭਾਈ ਗੁਰਦਾਸ ਸਾਹਿਬ ਜੀ, ਸੱਜਣ ਭਾਈ ਬੁੱਢਾ ਸਾਹਿਬ ਜੀ, ਗੁਰੂ ਹਰਗੋਬਿੰਦ ਸਾਹਿਬ ਨੂੰ ਅਕਾਲ ਪੁਰਖ ਨੇ ਆਪ ਰੱਖਿਆ ਕੀਤੀ ਹੈ, ਮਿਹਰ ਕੀਤੀ ਹੈ।
ਰਾਖੇ ਗੋਵਿੰਦ। ਨਿੰਦਕ ਮਿਰਤਕ ਹੋਏ ਗਏ,
ਮੀਤ ਹਮਾਰੇ ਸਾਜਣਾ, ਮਿੱਤਰ ਵਿਰਾਗ ਵਾਲੇ ਪੁਰਖੋ, ਸੱਜਣ ਸਰਵਣ ਕਰਨ ਵਾਲੇ ਗੁਰਮੁਖੋ ਸਾਡਿਓ, ਗੋਬਿੰਦ ਪਰਮੇਸ਼ਰ ਨੂੰ ਸਾਰਿਆਂ ਆਪਦਿਆਂ ਭਗਤਾਂ ਦੀ, ਸੰਤਾਂ ਦੀ ਰੱਖਿਆ ਕੀਤੀ ਹੈ।
ਰਾਖੇ ਗੋਵਿੰਦ। ਨਿੰਦਕ ਮਿਰਤਕ ਹੋਏ ਗਏ,
ਜਿਹੜੇ ਨਿੰਦਿਆ ਕਰਨ ਵਾਲੇ ਲੋਕ ਆ ਉਹ ਮੁਰਦੇ ਹੀ ਹੋ ਗਏ ਹਨ।
ਤੁਮ ਹੋਹੁ ਨਚਿੰਦ।
ਤੁਸੀਂ ਭੈ ਨਾ ਕਰੋ, ਨਿੰਦਕਾ ਨਿਚਿੰਤ ਹੋ ਕੇ ਪਰਮੇਸ਼ਰ ਦਾ Simran ਕਰੋ, ਗੁਣ ਗਾਓ।
ਰਹਾਉ ਸਗਲ ਮਨੋਰਥ ਪ੍ਰਭ ਕੀਏ,
ਪ੍ਰਭੂ ਅਕਾਲ ਪੁਰਖ ਨੂੰ ਸਾਰੇ ਮਨ ਦੇ ਸੰਕਲਪ ਉਹਨਾਂ ਦੇ ਪੂਰੇ ਕਰ ਦਿੱਤੇ ਹਨ, ਜਿਨ੍ਹਾਂ ਨੂੰ ਸਤਿਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਜੀ ਦੀ ਪ੍ਰਾਪਤੀ ਹੋਈ ਮਿਲੇ ਹਨ।
ਭੇਟੇ ਗੁਰਦੇਵ। ਜੈ ਜੈਕਾਰ ਜਗਤ ਮਹਿ,
ਸਾਰੇ ਜਗਤ ਉਹਨਾਂ ਦੀ ਜੈ ਜੈਕਾਰ ਹੋ ਰਹੀ ਹੈ।
ਸਫਲ ਜਾ ਕੀ ਸੇਵ।
ਜਿਨ੍ਹਾਂ ਸਤਿਗੁਰਾਂ ਦੀ ਸੇਵਾ ਕੀਤੀ ਸਹਿਜ ਗਿਆਨ ਫਲਦੇ ਸਫਲੀ ਹੋ ਜਾਂਦੀ ਹੈ।
ਊਚ ਅਪਾਰ ਅਗਣਤ ਹਰ,
ਉਹ ਉੱਚਾ ਤਿੰਨਾਂ ਗੁਣਾਂ ਤੋਂ ਅਤੀਤ ਹੈ, ਪ੍ਰਕਿਰਤੀ ਦੇ ਪਾਰਾਵਾਰ ਤੋਂ ਰਹਿਤ ਹੈ, ਉਹਦੇ ਗੁਣਾਂ ਦੀ ਅੰਤ ਨਹੀਂ ਆਉਂਦਾ, ਅਣਗਿਣਤ ਹੈ ਹਰੀ ਅਕਾਲ।
ਸਭ ਜੀਅ ਜਿਸ ਹਾਥ।
ਜਿਸ ਪਰਮੇਸ਼ਰ ਦੇ ਹੱਥ ਸਾਰੇ ਜੀ ਜੰਤਾਂ ਦੀ ਪਾਲਣਾ ਪੋਸ਼ਣਾ ਹੈ, ਅਧੀਨ ਹੈ।
ਨਾਨਕ ਪ੍ਰਭ ਸਰਣਾਗਤੀ,
ਸਤਿਗੁਰੂ ਸਾਹਿਬ ਜੀ ਕਹਿੰਦੇ ਨੇ ਉਸ ਵਾਹਿਗੁਰੂ ਦੀ ਸ਼ਰਨ ਪ੍ਰਾਪਤ ਹੋਏ ਹਾਂ।
ਜਤ ਕਤ ਮੇਰਾ ਸਾਥ।
ਜਿੱਥੇ ਕਿੱਥੇ ਜਾਈਏ ਲੋਕ ਪਰਲੋਕ ਸਾਡੇ ਸੰਗੀ ਹਨ ਮਹਾਰਾਜ ਸਾਹਿਬ।